ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 3, ਸਵਾ 3:30 ਹੋ ਗਏ। ਆ ਮੋਬਾਈਲ ਤੇ ਦੇਖ ਹੀ ਲੈਨੇ, ਸੱਕ ਕੱਢ ਹੀ ਲੈਨੇ ਆਂਗੇ। 3:26 ਹੋ ਗਏ, 3:30 ਹੀ ਹੋ ਗਏ।
ਟਾਈਮ ਵੀ ਸਰ ਅੱਜ ਕਹਿੰਦੇ ਆਪਣੇ ਕਹਿਣਗੇ ਸੱਬੀ, ਬੱਸੀ।
ਪਿੰਡਾਂ ਵਾਲੇ ਹੈਗੀ ਫਿਰ ਆਏ ਆ ਜੀ। 3:30 ਦਾ ਟਾਈਮ ਹੋ ਗਿਆ, ਚਾਹ ਪੀ ਲਈ ਆ।
ਸਰ ਕਹਿੰਦੇ ਆਪਣੇ ਸ਼ੇਰਾਂ ਦੁੱਗਾਂ ਵਾਲੇ ਸਾਰੇ ਆਈ ਕਹਿੰਦੇ।
ਤੇ ਆਪਾਂ ਜਾਂਦੇ ਹਾਂ ਜੀ, ਆਪਾਂ ਆਏ ਆਂ ਜੀ ਭੋਗ ਤੋਂ ਪਹਿਲਾਂ। ਬੀਬੀ ਚੀਰਦੀ ਆ ਘੀਆ ਕੱਦੂ, ਬੀਬੀ ਕੱਦੂ ਚੀਰਦੀ ਆ, ਮੈਂ ਭਾਂਡੇ ਮਾਂਜਦੇ ਨੇ। ਸੁਖਮਨ ਹੋਰੀਂ ਸਕੂਲੋਂ ਆ ਗਏ, ਇਹਨਾਂ ਦੀ ਵਰਦੀ ਧੋਣੀ ਆਗੀ, ਟੀਫਨ ਟੂਫਨ ਧੋਣੇ ਆ ਇਹਨਾਂ ਦੇ, ਨੇ ਮੱਝਾਂ ਬੰਨ੍ਹ ਦਿਆਂਗੇ। ਸਰਦਾਰ ਜੀ ਭੋਗ ਤੋਂ ਆ ਕੇ ਖੇਤ ਵਗ ਗਏ, ਅਸੀਂ ਉਰੀ ਬੈਠੇ ਹਾਂ, ਹਜੇ ਚਾਹ ਬਣਾ ਕੇ ਪੀ ਲਈ। ਸੁਖਮਨ ਹੋਰੀਂ ਆ ਗਏ ਸਕੂਲੋਂ, ਇਹਨਾਂ ਨੂੰ ਚਾਹ ਕਰ ਦਿੱਤੀ ਤੇ ਨੇ ਵਰਦੀ। ਹੁਣ ਪੁੱਤ ਪਾਣੀ ਤਾਂ ਪੀ ਸਕਦੇ, ਹੁਣ ਸਾਨੂੰ ਚਾਹ ਕਰਕੇ ਦੇ ਦੇ। ਹੁਣ ਤੈਨੂੰ ਚਾਹ ਪਾਣੀ ਪੀਣ ਦੀ ਲੋੜ ਆ? ਕੈਂਪਰ 'ਚ ਬਰਫ਼ ਪਾਈ ਪਈ ਆ, ਭਰੋ ਤੇ ਗਲਾਸ ਪੀਓ। ਇੰਨਾ ਕੁ ਤਾਂ ਕਰ ਸਕਦੀ ਹੋ। ਗਰਮੀ ਤਾਂ ਮੈਨੂੰ ਵੀ ਲੱਗਦੀ, ਸਾਨੂੰ ਵੀ ਲੱਗਦੀ ਆ ਬਈ। ਅੱਜ ਲੋ ਜੀ, ਆਪਾਂ ਮਾਂਜਦੇ ਆ ਭਾਂਡੇ, ਭਾਂਡੇ ਮਾਂਜ ਕੇ ਕੈਂਪਰ 'ਚ ਬਰਫ਼ ਹੋਰ ਪਾ ਲੈਣੇ ਆ। ਕੱਲ੍ਹ ਤਾਂ ਮੈਂ ਅੰਦਰ ਧਰਤਾ ਸੀ ਨਾ, ਅੰਦਰ ਧਰਤਾ ਸੀ ਕੱਲ੍ਹ।
ਬਾਹਲਾ ਪੀਤਾ ਪਾਣੀ।
ਅੱਜ ਪਾਣੀ ਕਿੱਥੋਂ ਪੀਂਦੇ, ਕੰਮ ਕਰਨ ਸਾਰ ਤਾਂ ਭੋਗ ਤੇ ਵਗ ਗਈਆਂ। ਉੱਥੇ ਕੀਰਤਨ, ਉਹ ਆਏ ਸੀ, ਉੱਥੇ ਕੀਰਤਨ 'ਚ ਵਧੀਆ ਕੰਨ ਜਿਹਾ ਰਚ ਗਿਆ ਸੀ ਹਨਾ। ਕੀਰਤਨ ਬਹੁਤ ਸੋਹਣਾ ਹੋਇਆ ਸੀ।
ਮੱਤੀ ਤੇ ਬਾਬਾ।
ਮੱਤੀ ਤੋਂ ਦੀ? ਨਹੀਂ, ਕਹਿੰਦੇ ਤੇ ਸਾਹਪੁਰ ਬਾਬਾ ਜੀ ਸੇਵਾ ਕਰਦੇ ਨੇ, ਬਾਬਾ ਬੋਲਿਆ ਸੀ ਨਾ, ਸਾਹਪੁਰ ਤੇ ਕਿੱਥੋਂ? ਫਿਰ ਮੱਤੀ ਤੋਂ ਸਾਹਪੁਰ ਡਿਊਟੀ ਆ, ਕਹਿੰਦੇ ਸੇਵਾ ਕਰਦੇ ਨੇ।
ਅੱਛਾ, ਫਿਰ ਗੁਰਦੁਆਰੇ ਹੋਣਾ।
ਸਾਹਪੁਰ ਨਹੀਂ, ਆਹ ਚੀਮੇ ਕੋਲ ਪਤਾ ਨਹੀਂ ਕਿਹੜਾ ਪਿੰਡ, ਦਲੇਮੀ। ਆਈ ਨੇ, ਪਰ ਆਪਾਂ ਨੂੰ ਕਿਹੜਾ ਪਤਾ ਹੈਗਾ ਸ਼ਾਇਦ।
ਤੋਲਾ ਵਾਲਾ ਉੱਥੇ ਤਾਂ।
ਚੀਮੇ ਕੋਲ ਤੋਂ ਬਾਹਰ ਉਰਾਂ, ਭਿੱਖੀ ਤੇ ਚੀਮੇ ਦੇ ਵਿਚਾਲੇ ਕੀ ਹੈ? ਲੋ ਜੀ, ਆਪਾਂ ਨੇ ਤੌੜੀ ਭਰ ਲਿਆਂਦੀ, ਕੈਂਪਰ 'ਚ ਬਰਫ਼ ਪਾ ਲਈ। ਸੁਖਮਨ, ਇੰਨੀ ਸਵਾਦ ਸਬਜ਼ੀ ਤੇ ਆ ਪਈ ਹੈ।
ਸਵਾਦ ਨਹੀਂ।
ਟਿੰਡੋ ਦੀ ਸਬਜ਼ੀ ਤੇ ਪਿਓ ਧੀ ਖਾਂਦੀ ਨਹੀਂ, ਸੁੱਕੀ ਸੁੱਕੀ ਤਾਂ ਰੱਜ ਰੱਜ ਖਾਧੀ ਸਾਰਿਆਂ ਨੇ। ਤੇ ਵਰਦੀ ਮਸ਼ੀਨ 'ਚ ਪਾਇਆ ਈ। ਹੁਣ ਨਾ ਥੋੜ੍ਹੀ ਜਿਹੀ ਇੱਥੇ ਛਾਂ ਆਉਂਦੀ ਜਾਂਦੀ ਆ, ਧੁੱਪ 'ਚ ਭਾਂਡੇ ਮਾਂਜਣੇ ਔਖੇ ਲੱਗਦੇ ਨੇ। ਹੁਣ ਆਪਾਂ ਮਾਂਜਦੇ ਚਾਹ ਵਾਲੇ ਭਾਂਡੇ, ਨੇ ਟੀਫਨ ਇਹਨਾਂ ਦੇ, ਪਾਣੀ ਵਾਲੀਆਂ ਬੋਤਲਾਂ।
ਤੇ ਸਾਨੂੰ ਨਾ ਇੱਕ ਤੁਸੀਂ ਦੱਸਿਓ ਭੈਣਾਂ ਵੀ ਅਸੀਂ ਕੀ ਕਰੀਏ, ਬੋਤਲ 'ਚ ਸਮੈਲ ਜਿਹੀ ਆ ਰਹੀ ਹੈਗੀ। ਅਸੀਂ ਇੰਨਾ ਰਗੜ ਰਗੜ ਕੇ ਮਾਂਜਦੇ ਹਾਂ ਹਨਾ, ਧੁੱਪੇ ਧਰਤੀ ਖਾਲੀ ਬੋਤਲ ਕਰਕੇ, ਪਤਾ ਨਹੀਂ ਕੀ ਗੱਲ ਸਮੈਲ ਜਿਹੀ ਹੋਰੋਂ ਜਿਹੀ ਆਉਂਦੀ ਆ। ਕਹਿੰਦੀ ਮੰਮਾ ਜਦੋਂ ਪਾਣੀ ਪੀਂਦੀ ਆ ਉਰੋਂ ਆਉਂਦੀ ਆ ਗੰਦੀ ਗੰਦੀ ਸਮੈਲ ਜਿਹੀ ਬੋਤਲ 'ਚੋਂ। ਜਿਹੜੀਆਂ ਭੈਣਾਂ ਨੂੰ ਕੋਈ ਹੀਲਾ ਦੱਸਿਓ ਇਹਦਾ ਵੀ ਕੀ ਕਰੀਏ ਬੋਤਲ 'ਚ ਪਾਣੀ ਵਾਲੀ 'ਚ, ਤੇ ਵੀ ਇਹਦਾ ਇਲਾਜ ਦੱਸੋ ਕੋਈ ਜੇ ਤੁਹਾਡੇ ਕੋਲ ਹੈਗਾ। ਕਿੰਨੀ ਸਮਾਰ ਸਮਾਰ ਮਾਂਜ ਲਿਆ, ਪਤਾ ਨਹੀਂ ਕੀ ਗੱਲ। ਬੀਬੀ ਨੇ ਵੀ ਮਾਂਜ ਮਾਂਜ ਜ਼ੋਰ ਲਾ ਲਿਆ, ਮੈਂ ਵੀ। ਉਹ ਸਮੈਲ ਜਿਹੀ ਚੰਦਰੀ ਜਿਹੀ ਪਤਾ ਨਹੀਂ ਕਿਵੇਂ ਜਿਹੀ ਆਉਂਦੀ ਹੈ। ਐਨੇ ਆਪਣੀ ਵਰਦੀ ਧੋਤੀ ਜਾਊਗੀ ਤੇ ਹੁਣ ਭਾਂਡੇ ਮਾਂਜ ਕੇ ਮੱਝਾਂ ਬੰਨ੍ਹ ਦਾਂਗੇ, ਨਹੀਂ ਆਪਾਂ ਆਹ ਕਰ ਦਾਂਗੇ। ਵਰਦੀ ਵੁਰਦੀ ਦਾ ਪਾਣੀ ਕੱਢਣਾ ਫਿਰ, ਇਹਨਾਂ ਦੀ ਵਰਦੀ ਹੋਈ ਹੈ। ਅੱਜ ਤਾਂ ਮੈਂ ਕਿਹਾ ਚੱਲ ਸੁਨੇਹਾ ਧੋ ਦਾਂ, ਨਹੀਂ ਤਾਂ ਰੋਜ਼ ਮੈਂ 6 ਵਜੇ ਹੱਥ ਨੇ ਵਰਦੀ ਧੋ ਦਿੰਦੀ ਹਾਂ। ਅੱਜ ਇਹ ਆ ਗਈਆਂ, ਟਿਊਸ਼ਨ ਨਹੀਂ ਲਾ ਕੇ ਆਈਆਂ, ਕਹਿੰਦੀ ਗਰਮੀ ਵਾਲੀ ਸੀ। ਬਸ ਹੁਣ ਕਰ ਦੇਣਗੇ ਛੁੱਟੀ ਸਕੂਲ ਵਾਲੇ ਵੀ। ਮੈਨੂੰ ਤਾਂ ਐਂ ਲੱਗਦਾ ਵੀ 1 ਤਰੀਕ ਤੱਕ ਲੈ ਜਾਣਗੇ ਛੁੱਟੀ, ਉਦੋਂ ਪਹਿਲਾਂ ਹੀ ਕਰ ਦੇਣਗੇ ਨਾ ਸਭ ਗੁਰਮਨ ਕਿ ਲੈ ਜਾਣਗੇ, ਕੋਈ ਪਤਾ ਹੀ ਨਹੀਂ ਹਜੇ ਛੁੱਟੀਆਂ ਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਅੱਜ ਤਾਂ ਥੋੜ੍ਹੀ ਜਿਹੀ ਹਵਾ ਚੱਲਦੀ, ਰਾਤ ਵਾਲੀ ਹਨੇਰੀ ਨਾਲ, ਉਦੋਂ ਰਾਤ ਵਾਲੀ ਹਨੇਰੀ ਨਾਲ ਗੰਦ ਮਸਾਂ ਲੋਟ ਦਿੱਤਾ। 11 ਵਜੇ ਇੰਨਾ ਤੂਫਾਨ ਇੱਕਦਮ ਆ ਗਿਆ। ਸਾਡੇ ਮੀਂਹ ਨਹੀਂ ਆਇਆ, ਬਹੁਤ ਥਾਵੇਂ ਮੀਂਹ ਤੇ ਗੜੇ ਵੀ ਆਏ ਨੇ, ਤੇ ਸਾਡੇ ਕੱਲੀ ਹਨੇਰੀ ਹਨੇਰੀ ਤੇ ਗੰਦ ਪਾ ਕੇ ਤੁਰਦਾ ਲੱਗਿਆ ਰੱਬ। ਇਹ ਮਤਲਬ ਸਾਰੀ ਸੀਗੀ, ਇਹ ਸਾਰੇ ਕੀਤੀ ਸੀ ਹਨੇਰੀ। ਉਹ ਹਨੇਰੀ ਨਾਲ ਤਾਂ ਕਾਹਨੂੰ ਧੋਣ ਵਾਲੇ ਹੋਏ ਨੇ ਕੰਬਲ। ਪਹਿਲਾਂ ਤਾਂ ਅਸੀਂ ਰਾਤ ਵਿਹੜੇ 'ਚ ਮੰਜੇ ਡਾਹ ਲਏ ਵੀ ਸੋਹਣੀ ਹਵਾ ਆਉਂਦੀ ਹੈ, ਬਾਹਰਲੀ ਹਵਾ 'ਚ ਪਵਾਂਗੇ, ਠੰਡ ਹੋ ਗਈ। ਜਦੋਂ ਮੱਛਰ ਨੇ ਟਿਕਣ ਦਿੱਤੀਆਂ ਬਾਰੀ ਨਾਲ, ਪਹਿਲਾਂ ਇੱਕ ਵਗ, ਫਿਰ ਦੋ ਵਗ, ਫਿਰ ਤਿੰਨ ਵਗ, ਸਾਰੇ ਵਗ ਗਏ, ਸਰਦਾਰ ਜੀ ਰਹਿ ਗਏ ਇਕੱਲੇ। ਉਹ ਦੋ ਕੰਬਲ ਧੋਤੇ, ਅਕਲ ਕਾਨੀ ਜੀ ਆਉਂਦੀ ਸੀ, ਧੋਣ ਵਾਲੇ ਸੀਗੇ ਉਹ ਜੋ ਲੈਂਦੇ ਪਿੱਛੇ। ਤੇ ਫਿਰ ਅੱਜ ਸਵੇਰੇ ਉਹ ਧੋਤੇ ਬੈੱਡ ਦੀਆਂ ਚਾਦਰਾਂ ਹਨਾ, ਕਿੱਥੇ ਕਿਰਚ ਕਿਰਚ ਜਿਹੇ ਤੇ ਪਿਆ ਜਾਂਦਾ ਝਾੜ ਝੂੜ ਕੇ। ਪਹਿਲਾਂ ਤਾਂ ਮੈਨੂੰ ਐ ਸੀ ਮੈਂ ਝਾੜ ਕੇ ਵਿਛਾ ਦੂੰਗੀ, ਫਿਰ ਮੈਨੂੰ ਅਕਲ ਕਰਨੀ ਆਈ, ਫਿਰ ਲਾਹ ਕੇ ਚਾਦਰਾਂ ਚੂਦਰਾਂ ਧੋਈ ਦਿੱਤੀਆਂ ਤੇ ਕੰਬਲ ਧੋਤੇ। ਸਾਰੇ ਹੋਈ ਜਾਂਦੇ ਨੇ। ਸਫਾਈਆਂ ਕਰ ਲੈਣੇ, ਹਨੇਰੀ ਆ ਜਾਂਦਾ, ਕਦੇ ਮੀਂਹ ਆ ਜਾਂਦਾ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ। ਪਾਣੀ ਦੀ ਬਾਲਟੀ ਬਾਹਲੀ ਭਰ ਗਈ।
ਹੁਣ ਇਹਦਾ ਢੱਕਣ ਨਹੀਂ ਡਾਉਂਦੇ ਵੀ ਜੇ ਨਾ ਮੁਸਕ ਜੀ ਆਵੇ ਹਨਾ।
ਨਾ, ਮੈਂ ਤਾਂ ਗਾਈ ਨਹੀਂ।
ਪਤਾ ਨਹੀਂ ਕਿਉਂ ਇਹ ਹਟਦੇ ਹੀ ਨਹੀਂ ਹੈਗਾ ਜੈ ਵੱਡਾ।
ਇਹਨੂੰ ਬਾਲੂੰਗੀ ਪਾਣੀ ਚ।
ਕੋਈ ਐ ਨਹੀਂ, ਬੋਤਲਾਂ ਵੀ ਨਵੀਆਂ ਨੇ, ਕੋਈ ਐ ਨਹੀਂ ਬੋਤਲਾਂ ਪੁਰਾਣੀਆਂ ਨੇ।
ਆ ਇਹ ਰਾਵੜ ਵਾਲੀ ਆ ਚ ਵੜ ਗਈ ਕੁੱਲੀ। ਇਹਨੂੰ ਉਬਾਲ ਕੇ ਵਾਲ ਚ ਕੱਢੂ ਦੇ।
ਉਬਾਲ ਉਬੂਲ ਕੇ ਦੇਖ ਲਾਂਗੇ ਜੇ ਲੋਟ ਆ ਜੇ ਕੰਮ, ਨਹੀਂ ਭੈਣਾਂ ਦੱਸਣਗੇ ਹੀਲਾ ਕੋਈ, ਸਾਨੂੰ ਨਹੀਂ ਵੀ ਪਤਾ ਹੁੰਦਾ ਹਨਾ ਹਰ ਇੱਕ ਗੱਲ ਦਾ।
ਦੇਖ।
ਜਿਹੜੀ ਗੱਲ ਦਾ ਮੈਨੂੰ ਪਤਾ ਹੁੰਦਾ, ਮੈਨੂੰ ਨਹੀਂ ਪਤਾ ਹੁੰਦਾ, ਤੁਸੀਂ ਦੱਸਿਆ ਕਰੋ ਭੈਣੋ ਵੀ ਆਹ ਕੰਮ ਆਏ ਆ ਭਾਈ, ਦੀਦੀ ਤੂੰ ਐਂ ਕਰ ਰਹੀ ਹੈ। ਸਾਰਾ ਦਿਨ ਕੱਪੜੇ ਹੀ ਲੋਟ ਆਉਂਦੇ। ਅੱਜ ਅਸੀਂ ਕੀ ਕੱਪੜੇ ਧੋਤੇ, ਕੱਪੜੇ ਧੋਤੇ ਪਾਉਣ ਵਾਲੇ ਦਾ ਅੰਤ ਨਹੀਂ ਕੋਈ। ਤੇ ਦੂਜੇ ਨਾਲ ਹਨੇਰੀ ਜੀ ਨਾਲ ਨਾ ਗਰਦ ਪੈ ਕੇ ਬੁਰਾ ਹਾਲ ਹੋ ਜਾਂਦਾ। ਅੱਜ ਵੀ ਇੰਨਾ ਟਾਈਮ ਹੋ ਗਿਆ ਸਬਜ਼ੀ ਬਣਾਉਣਾ ਹੈ, 4:30 ਹੋ ਗਏ ਹੋਣਗੇ ਨਾ ਗੁਰੂ। ਆਹ ਮੈਥੋਂ ਵਾਲੀ ਰੁਮਾਲ ਜੀ ਹੈਗੀ, ਨਹੀਂ ਉਹ ਤਾਂ ਗਰਦ ਪੈ ਜਾਂਦੀ ਆ, ਹਨੇਰੀ ਨਾਲ ਗੰਦੀ ਹੋ ਗਈ ਸੀ। ਇਹਦੇ ਤਾਂ ਬੇਲਣਾ ਵਿੱਚ ਦੀ ਗਰਦ ਨਹੀਂ ਪੈਂਦੀ ਉੱਤੇ ਦੇ ਦਿੰਦੇ। ਬੀਬੀ ਨੇ ਮਿਰਚਾਂ ਚੀਰੀਆਂ ਨਹੀਂ ਹਰੀਆਂ, ਕੁਛ ਚੀਰੀਆਂ ਨਹੀਂ ਪਈਆਂ। ਹਾਂ, ਹੋ ਤੇ ਸਫਾਈਆਂ ਕਰਕੇ ਕੀ ਕਰੂ? ਦੇਖੋ ਇੱਥੇ ਰੇਤਾ ਆਉਣੇ ਵਾਲੀ ਫੇਰ ਜਾਣਾ, ਫੇਰ ਰੇਤਾ। ਸਵੇਰ ਦੀ ਇੰਨੀ ਹਵਾ ਚੱਲੀ ਜਾਂਦੀ। ਤੋੜ ਕੇ ਲਿਆਵਾਂ ਕਿ ਸਬਜ਼ੀ ਮਿਰਚਾਂ ਨਾਲ ਸਬਜ਼ੀ ਕੱਦੂ ਹੀ ਆ। ਲਿਫਾਫਾ ਸਾਂਭ ਲੈਣਾ, ਲਿਫਾਫੇ 'ਚ ਬਰਫ ਜਾਂਦੀ ਆ ਖੇਤ ਸਾਡੇ। ਸਰਦਾਰ ਜੀ ਵੀ ਨਹੀਂ ਆਏ ਹਜੇ। ਇੰਨੀਆਂ ਕੁ ਮਿਰਚਾਂ ਆ ਗਏ?
ਆ ਗਏ ਡੈਡੀ।
ਕਿੱਥੇ ਨੇ? ਚਾਚੇ ਕੋਲ। ਲਓ ਜੀ, ਆਪਾਂ ਹਰੀਆਂ ਮਿਰਚਾਂ ਚੀਰ ਕੇ ਲਾਵਾਂਗੇ ਤੜਕਾ। ਘਿਓ ਪਾ ਲੈਣੇ ਆ ਵਿੱਚ, ਐਂ ਚੀਰ ਲੂੰਗੀ ਮੈਂ ਐਂ ਸਾਰਾ ਵਿੱਚ ਹੀ ਆਪਣੇ ਘਰ ਦੇ ਵਿੱਚ ਹੀ, ਵਿੱਚ ਹੀ ਕੱਦੂ, ਵਿੱਚ ਹੀ ਪਿਆਜ਼ ਭੁੰਨ ਕੇ ਲੂਣ ਮਿਰਚ ਪਾ ਲੂੰ ਦੇਸੀ ਘਿਓ 'ਚ ਭੁੰਨ ਕੇ, ਤੇ ਬਾਅਦ 'ਚ ਦੁੱਧ ਪਾ ਲਾਂਗੇ।
ਇੱਕ ਕੱਦੂ ਹੈਗਾ, ਦੋ ਟਾਈਮ ਸਾਨੂੰ ਸਰ ਜੂਗਾ। ਤੁਸੀਂ ਤੜਕੇ ਕੀ ਲੈ ਕੇ ਜਾਓਗੇ ਫਿਰ? ਪਿਆਜ਼ ਵਾਲੇ ਪਰੌਂਠੇ? ਕੀ ਪਰੌਂਠੇ ਨਾਲ ਤੇ ਲੱਗੀ ਜਾਊ।
ਕੁਛ ਵੀ।
ਹੈ?
ਕੁਛ ਵੀ।
ਸੋਇਆਬੀਨ ਦੇ ਚੂਰੇ ਦੀ ਭੁਰਜੀ ਲੈ ਜਾਓਗੇ? ਕੱਲ੍ਹ ਨੂੰ ਤਾਂ ਦੁੱਧ ਪਾੜ ਦਾਂਗੇ। ਦੁੱਧ ਨਾ ਇੱਕ ਮੱਝ ਹੀ ਦਿੰਦੀ ਹੈ, ਦੋ ਤਿੰਨ ਘਰਾਂ ਦੇ ਵਗ ਗਿਆ ਦੁੱਧ। ਤੇ ਇੱਕ ਘਰ ਦੇ ਫੁੱਲ ਚੁਗੇ ਤੀ ਅੱਜ, ਇੱਕ ਘਰ ਦੇ ਭੋਗ ਸੀਗਾ। ਤੇ ਹੁਣ ਮੈਂ ਪਨੀਰ ਪਾਟਣ ਦੀ ਸਲਾਹ ਸੀ, ਕੱਲ੍ਹ ਨੂੰ ਦੇਖ ਲਾਂਗੇ, ਪਨੀਰ ਪਨੂਰ ਪਾੜ ਲਾਂਗੇ, ਫਿਰ ਦੁੱਧ ਪਾੜ ਕੇ ਉਹ ਬਣ ਜੂ। ਮਿਰਚਾਂ ਚੀਰ ਕੇ ਉਦੋਂ ਐ ਹੋ ਜਾਂਦਾ, ਪਹਿਲਾਂ ਸਾਬਣ ਨਾਲ ਹੱਥ ਧੋ ਲਓ। ਇੱਕ ਜਬੜਾ ਪਤਾ ਨਹੀਂ ਕੀ ਗੱਲ, ਮੈਥੋਂ ਤਾਂ ਪੀਸੀ ਹੋਈ ਲਾਲ ਮਿਰਚ ਕੱਦੂ ਦੀ ਸਬਜ਼ੀ 'ਚ ਪਾਉਣ ਨੂੰ ਜੀ ਨਹੀਂ ਕਰਦਾ। ਬਸ ਜਾਂ ਕਾਲੀ ਪਾਉਣੀ ਆ ਜਾਂ ਹਰੀ ਪਾਉਣੀ ਆ। ਮੈਨੂੰ ਤਾਂ ਲੱਗਦਾ ਵੀ ਬਸ ਹਰੀ ਮਿਰਚ ਹੋਵੇ ਕੱਦੂ 'ਚ। ਲੋ ਜੀ, ਆਪਾਂ ਨਾ ਟੈਂਕੀ ਵਾਲਾ ਗਰਮ ਪਾਣੀ ਆਪਣੀ ਬਾੜੀ ਰਮਾਉਣ ਵਾਲੀ ਆ। ਰੋਜ਼ ਦੋ ਕਿਆਰੀਆਂ ਰਮਾ ਲੈਂਦੇ, ਗਰਮ ਜਿਹਾ ਪਾਣੀ ਕੱਢ ਕੇ ਠੰਡੇ 'ਚ ਮੱਝਾਂ ਨੂੰ ਪਿਆ ਦਿੰਦੇ। ਟੈਂਕੀ ਭਰ ਕੇ ਵੇਸਟ ਨਹੀਂ ਜਾਣ ਦਿੰਦੇ ਆਪਾਂ ਪਾਣੀ। ਮੈਂ ਬਾੜੀ ਰੌਣ ਜਾਂਦੀ, ਥੋੜੀ ਜਿਹੀ ਰਮਾ ਲੈਣੇ ਰੋਜ਼, ਓਨੀ ਕੀ ਜਿੰਨਾ ਕੁ ਪਾਣੀ। ਫਿਰ ਨਾ ਗੁੱਡਣ ਵਾਲੀ ਹੋਈ ਪਈ ਹੈ, ਦੇਖ ਸੱਠੀ ਬਹੁਤ ਹੋਈ ਪਈ ਹੈ ਇਹ 'ਚ, ਸੱਠੀ ਜੀ ਵਾਲੀ ਹੋਈ ਪਈ ਹੈ। ਜਬੜੀ ਲੋਰ ਨੇ ਸਾਰਾ ਕੁਝ ਫੂਕ ਰੱਖਿਆ ਹੈਗਾ, ਲੋ ਇੰਨੀ ਪੈਣ ਲੱਗ ਗਈ ਬਹੁਤ ਜ਼ਿਆਦਾ। ਟਰੈਕਟਰ ਕੌਣ ਲੈ ਕੇ ਤੇ ਤਾਊ ਲੈ ਕੇ ਡੈਡੀ?
ਪਤਾ ਨਹੀਂ।
ਤਾਊ ਆਇਆ ਤੂੰ ਲੈ ਇੱਧਰ ਫਿਰ ਹੈ।
ਡੈਡੀ ਤਾਂ ਮੋਟਰਸਾਈਕਲ ਤੇ ਨੇ।
ਤਾਊ ਲੈ ਕੇ ਗਿਆ ਇੱਧਰਲੇ ਪਾਸੇ ਪਊ, ਪੁੱਠਾ ਪਾਸਾ ਪੈਪ ਦਾ ਚੱਕ। ਪੁੱਤ ਹਾਏ ਬੂਟੇ ਮੱਧ ਤੇ ਦੋ ਤਿੰਨ ਆ, ਧਿਆਨ ਰੱਖੋ ਤੇ ਮਸਾਂ ਪਾਲੇ ਜਵਾਕਾਂ ਵਾਂਗੂ ਇਹ। ਮਿੱਟੀ ਲਾ ਲਾ ਨਾਲ, ਬੂਟਿਆਂ ਤੇ ਪੈਰ ਨਾ ਧਰ, ਤਿੰਨ ਬੂਟੇ ਮੱਧ ਤੇ।
ਮਿੱਦੇ ਨਹੀਂ ਮੰਮੀ।
ਹੋਰ?
ਉਹ ਮਾੜੇ ਜਿਹੇ ਥੱਲੇ ਹੋ ਗਏ।
ਪਾਉਣ ਦੀ ਤਾਂ ਉਹਨਾਂ ਨੇ ਮੋੜਤੀ ਬੂਟਿਆਂ ਦੀ।
ਆਪਾਂ ਮੱਝਾਂ ਨਵਾਵਾਂਗੇ। ਕੱਲ੍ਹ ਸਾਡੇ ਨਾਲ ਬਹੁਤ ਬੁਰੀ ਬਣੀ ਤੇ ਨਾ ਮੈਂ ਇਹ ਜਿਹੇ ਵੇਲੇ ਕੱਲ੍ਹ ਧਾਰ ਕੱਢਣ ਲੱਗ ਗਈ ਆ ਛੱਡ ਕੇ ਟੈਂਕੀ ਵਾਲਾ ਪਾਣੀ। ਮੇਰੇ ਤਾਂ ਭਾਈ ਧਾਰ ਕੱਢਦੇ ਕੱਢਦੇ ਮੇਰੇ ਟੈਂਕੀ ਖਾਲੀ ਹੋ ਗਈ। ਨਾ ਤੂਫਾਨ ਉੱਠ ਖੜਿਆ, ਨੇਰੀ, ਲਾਈਟ ਵਗ ਗਈ ਰਾਤ। ਫਿਰ 8:30 ਲਾਈਟ ਆਈ ਹੈ, ਫਿਰ ਟੈਂਕੀ ਭਰ ਕੇ ਫਿਰ ਅਸੀਂ ਸਾਰਾ ਟੱਬਰ ਨਹਾਤੇ। ਹੋਰ ਕੰਮ ਤਾਂ ਕਰ ਲਿਆ ਸੀ, ਨਹਾਉਣ ਧੋਣ ਵਾਲੇ ਰਹਿੰਦੇ ਸੀ। ਫਿਰ ਨਾ ਅੱਧੀ ਰਾਤ ਹੋ ਗਈ ਨਹਾਉਂਦੇ ਧੋਂਦੇ ਨੂੰ। ਨੇ ਸਰਦਾਰ ਜੀ ਤੋਂ ਝਿੜਕਾਂ ਪਈਆਂ, ਕਹਿੰਦੇ ਤੁਸੀਂ ਵਿਹਲੀਆਂ ਟੈਂਕੀ ਵੀ ਨੀ ਭਰ ਸਕਦੀਆਂ। ਮੈਨੂੰ ਆਏਂ ਸੀ ਵੀ ਕਿਹੜਾ ਨੇਰੀ ਆਊਗੀ, ਚੱਲ ਹਨਾ ਵੀ ਭਰ ਲਾਂਗੇ ਠੰਡਾ ਪਾਣੀ। ਮੈਂ ਤਾਂ ਆਪਣਾ ਗੋਹਾ ਸੁੱਟਣ ਵਾਲਾ ਪਿਆ ਵਾ, ਮੈਂ ਪਾਣੀ ਪਿਆਉਣ ਵਾਲਾ ਪਿਆ ਮੱਝਾਂ ਨੂੰ। ਮੱਝਾਂ ਨੂੰ ਨਵਾਵਾਂਗੇ ਆਪਾਂ, ਟੈਂਕੀ ਭਰ ਕੇ ਰੱਖ ਲੈਣਾ। ਮਾੜਾ ਜਿਹਾ ਤੱਤਾ ਪਾਣੀ ਨਿਕਲ ਜਾਣਾ, ਧਾਰ ਕੱਢ ਕੇ ਬਸ ਮੱਝਾਂ ਨਵਾ ਨਵਾ ਬਾਹਰੇ ਬੰਨ੍ਹ ਦਾਂਗੇ ਗੋਹਾ ਸੁੱਟ ਕੇ। ਗੋਹਾ ਮਾੜਾ ਮਿਟਾ ਕੇ ਬਸ ਮਾੜੀ ਜਿਹੀ ਢੇਰੀਆਂ ਲਾ ਕੇ ਚੱਕ ਦੇਣੇ। ਇੰਨੀ ਟੈਂਕੀ ਭਰ ਜੂਗੀ, ਫਿਰ ਧਾਰ ਚੋ ਕੇ ਨਵਾ ਨਵਾ ਬਾਹਰੇ ਬੰਨ੍ਹ ਦੂੰ। ਕੇਰਾਂ ਇਹਨਾਂ ਦਾ ਪਾਣੀ ਪੀਤਾ ਹੋਇਆ ਸੀ, 4 ਵਜੇ ਬੰਨੀਆਂ ਨੇ, ਉਦੋਂ ਖੇਲ ਤੇ ਪਾਣੀ ਪੀ ਲਿਆ ਸੀ। ਫੇਰ ਧੋ ਕੇ ਵਿਹਲੀ ਕਰਤੀ, ਸੁੱਕੀ ਵੀ ਲੱਗ ਗਈ। ਆ ਬਾਹਰ ਲੱਗਦੀ ਸਾਈਡ ਵਾਲੀ ਛੋਟੀ ਖੇਲ। ਇਹਨੂੰ ਧੋ ਕੇ। ਸਾਰਾ ਦਿਨ ਬੈਠੇ ਰਹਿੰਦੇ ਨੇ ਮੈਸਾਂ ਕੱਚੇ ਥਾਂ ਨੂੰ। ਹੁਣ ਫੇਰ ਵਾਸਤੇ ਇੱਧਰ ਬੰਨ੍ਹ ਦਾਂਗੇ ਕੱਚੇ ਥਾਂ ਨੂੰ। ਫੜ। ਪੱਟਣੀ ਆ ਮੇਰੀ ਚੁੰਨੀ। ਤੂੰ ਅੱਧੇ ਨਹੀਂ ਹੋਣਾ। ਅੱਧਾ ਕੁ ਘੰਟਾ ਖੜ੍ਹ ਜਾਓ ਬਸ, ਅੱਧੇ ਘੰਟੇ ਨੂੰ ਨਵਾ ਨਵਾ ਬੰਨ੍ਹ ਦੂੰ ਬਾਹਰ। 15 ਕੁ ਮਿੰਟਾਂ 'ਚ ਧਾਰ ਕੱਢ ਲੂੰ, 10 ਮਿੰਟਾਂ 'ਚ, 10 ਮਿੰਟਾਂ 'ਚ ਗੋਹਾ ਸੁੱਟ ਲਿਆ। ਨਾ ਟੈਂਕੀ ਭਰ ਜੂਗੀ ਤੁਰੇ ਫਿਰਦੇ। ਹੁਣ ਮੇਰੇ ਕੱਪੜੇ ਜਿਹੇ ਨਾ ਚੱਬੋ। ਮੈਨੂੰ ਤਾਂ ਅੱਗੇ ਕਹਿੰਦੇ ਨੇ ਸਾਰੇ, ਤੂੰ ਕੱਪੜੇ ਵੱਧ ਪਾੜਦੀ ਆਂ। ਖਿੱਚ ਖਿੱਚ, ਐ ਨੀ ਪਤਾ ਪਸ਼ੂ ਪਾੜ ਦਿੰਦੇ ਨੇ ਕੱਪੜੇ।
ਚਲੋ ਜੀ, ਆਪਾਂ ਢੇਰੀਆਂ ਲਾ ਕੇ ਚੱਕ ਦਈਏ, ਫਿਰ ਮਿਲ ਜਾਂਗੇ।